ਜੀ, ਅਸੀਂ ਐਸਸੀ ਭਾਈਚਾਰੇ ਕਰਕੇ ਹੀ ਜੁੜੇ ਸੀ ਆਮ ਆਦਮੀ ਪਾਰਟੀ ਨਾਲ, ਪਰ ਅੱਜ ਸਾਨੂੰ 2 ਕਿਲੋ ਕਣਕ ਪਿੱਛੇ ਜਿੰਨਾ ਖੱਜਲ ਹੋਣਾ ਪੈਂਦਾ, ਜਿੰਨਾ ਖੱਜਲ ਸਾਨੂੰ ਪੈਨਸ਼ਨਾਂ ਵਾਸਤੇ ਹੋਣਾ ਪੈਂਦਾ, ਮੈਨੂੰ ਲੱਗਦਾ ਸ਼ਾਇਦ ਓਨਾ ਸਾਨੂੰ ਕਾਂਗਰਸ ਜਾਂ ਅਕਾਲੀ ਦਲ 'ਚ ਨਹੀਂ ਸੀ ਹੁੰਦਾ।
ਅੱਜ ਥੋੜ੍ਹੇ ਚਿਰ ਦੇ ਵਿੱਚ ਸਾਡੇ ਸੁਖਵਿੰਦਰ ਸਿੰਘ ਮੁੰਦਰੀ ਜੀ, ਪ੍ਰੈਜ਼ੀਡੈਂਟ, ਵਾਈਸ ਪ੍ਰੈਜ਼ੀਡੈਂਟ ਮਿਊਨਿਸਪੈਲਿਟੀ, ਆਪਣੇ ਸੈਂਕੜੇ ਸਾਥੀਆਂ ਸਮੇਤ ਜਿੱਥੇ
ਸਤਿ ਸ੍ਰੀ ਅਕਾਲ।
ਹੋ ਰਹੀ ਹੈ ਜਾਂ
ਦੇਖੋ, ਕਾਂਗਰਸ ਪਾਰਟੀ ਦਾ ਜਿਹੜਾ ਏਜੰਡਾ ਮੁੱਢ ਤੋਂ ਹੀ ਇਹੀ ਰਿਹਾ ਕਿ ਵਿਕਾਸ, ਤਰੱਕੀ, ਖੁਸ਼ਹਾਲੀ, ਅਮਨ ਸ਼ਾਂਤੀ ਔਰ ਭਾਈਚਾਰਕ ਸਾਂਝ। ਸੋ ਹਮੇਸ਼ਾ ਕਾਂਗਰਸ ਪਾਰਟੀ ਉਹਨੂੰ ਅੱਗੇ ਲੈ ਕੇ ਚੱਲੀ ਹੈ। ਹੁਣ ਵੀ ਸਾਡਾ ਇਹੀ ਮੁੱਦਾ, ਇਹੀ ਏਜੰਡਾ ਕਿ ਪੰਜਾਬ ਤਰੱਕੀ ਕਰਨੀ ਚਾਹੀਦੀ ਹੈ, ਪੰਜਾਬ ਦੇ ਆਮ ਲੋਕਾਂ ਨੂੰ ਜਿਹੜਾ ਉਹਨਾਂ ਨੂੰ ਸੁੱਖ ਸਹੂਲਤ ਮਿਲਣੀ ਚਾਹੀਦੀ ਹੈ ਔਰ ਨਸ਼ਾ ਮੁਕਤ ਹੋਣਾ ਚਾਹੀਦਾ ਪੰਜਾਬ। ਔਰ ਉਹਦੇ ਨਾਲ ਨਾਲ ਜੋ ਵੀ ਸਰਕਾਰ ਜਿਹੜੀ ਆ ਉਹ ਵਾਅਦੇ ਕਰਦੀ ਆ, ਉਹ ਪੂਰੇ ਹੋਣੇ ਚਾਹੀਦੇ ਨੇ, ਵਾਅਦਾ ਖਿਲਾਫੀ ਨਹੀਂ ਹੋਣੀ ਚਾਹੀਦੀ। ਔਰ ਲੋਕਾਂ ਵਿੱਚ ਇੱਕ ਜਿਹੜੀ ਚੁਣੀ ਹੋਈ ਸਰਕਾਰ, ਉਹ ਲੋਕਾਂ ਪ੍ਰਤੀ ਜਵਾਬਦੇਹ ਹੋਵੇ, ਨਾ ਕੋਈ ਧੱਕਾ ਹੋਵੇ, ਨਾ ਕਿਸੇ ਨਾਲ ਨਜਾਇਜ਼ ਕਿਸੇ ਤੇ ਪਰਚਾ ਦਰਜ ਹੋਵੇ। ਸੋ ਇਹ ਜਿਹੜੀਆਂ ਅੱਜ 4 ਸਾਲ ਵਿੱਚ ਵਧੀਕੀਆਂ ਹੁੰਦੀਆਂ ਰਹੀਆਂ, ਵਾਅਦਾ ਖਿਲਾਫੀ ਹੋਈ ਆ, ਕੋਈ ਵਾਅਦਾ ਪੂਰਾ ਨਹੀਂ ਹੋਇਆ। ਸੋ ਅੱਜ ਲੋਕਾਂ ਵਿੱਚ ਬਹੁਤ ਵੱਡਾ ਇਸ ਦਾ ਰੋਸ ਹੈ। 2017 'ਚ ਜੀ, ਉਦੋਂ ਵੀ ਅਸੀਂ ਨਸ਼ਿਆਂ ਤੇ ਬਹੁਤ ਵੱਡਾ ਜਿਹੜਾ ਕੰਮ ਕੀਤਾ ਔਰ ਹੁਣ ਵੀ ਅਸੀਂ ਇੱਕ ਚੰਗਾ ਰੋਡ ਮੈਪ ਲੈ ਕੇ ਆਵਾਂਗੇ। ਇਹ ਸਰਕਾਰ ਜਿਹੜੀ ਆ, ਜਿਹੜੀ ਕਹਿੰਦੀ ਸੀ 4 ਹਫ਼ਤਿਆਂ 'ਚ ਨਸ਼ਾ ਬੰਦ ਕਰ ਦਿਆਂਗੇ, ਔਰ ਅੱਜ 4 ਸਾਲ ਹੋ ਗਏ, ਪੰਜਾਬ ਜਿਹੜਾ ਉਹ ਨਸ਼ਿਆਂ ਦੀ ਮਾਰ ਝੱਲ ਰਿਹਾ। ਰੋਜ਼ ਤੁਸੀਂ ਅਖਬਾਰਾਂ 'ਚ ਪੜ੍ਹਦੇ ਹੋ, ਹੈਡਲਾਈਨ ਹੁੰਦੀ ਹੈ ਕਿ ਕੋਈ ਨਾ ਕੋਈ ਨੌਜਵਾਨ ਜਿਹੜਾ ਉਹ ਨਸ਼ਿਆਂ ਦੀ ਭੇਂਟ ਚੜ੍ਹ ਗਿਆ। ਔਰ ਇਹ ਨਸ਼ਿਆਂ ਦੇ ਉੱਤੇ ਇਹ ਸਰਕਾਰ ਸੁੱਤੀ ਪਈ ਰਹੀ ਹੈ। ਔਰ ਹੁਣ ਇਹਨਾਂ ਨੇ ਇੱਕ ਲਾਸਟ ਦੇ ਵਿੱਚ ਆ ਕੇ ਇੱਕ ਪ੍ਰੋਗਰਾਮ ਚਲਾਇਆ ਕਿ ਯੁੱਧ ਨਸ਼ਿਆਂ ਵਿਰੁੱਧ, ਜਿਹੜਾ ਕਿ ਬਿਲਕੁਲ ਫਲਾਪ ਹੈ ਔਰ ਬਿਲਕੁਲ ਉਹਦਾ ਕਿਤੇ ਵੀ ਅਸਰ ਜਿਹੜਾ ਉਹ ਪੰਜਾਬ 'ਚ ਦਿਖਾਈ ਨਹੀਂ ਦਿੰਦਾ। ਇਹਨਾਂ ਦੇ ਵਾਅਦਿਆਂ ਤੇ ਦਾਅਵਿਆਂ ਦੀ ਜਿਹੜੀ ਫੂਕ ਨਿਕਲ ਚੁੱਕੀ ਹੈ, ਲੋਕਾਂ ਨੂੰ ਹਕੀਕਤ ਦਾ ਪਤਾ ਲੱਗ ਚੁੱਕਿਆ। ਸੋ ਇਹਨਾਂ ਨੇ ਜੋ ਜੋ ਗਰੰਟੀਆਂ ਦਿੱਤੀਆਂ, ਜੋ ਜੋ ਵਾਅਦੇ ਕੀਤੇ, ਉਹ ਇੱਕ ਵੀ ਪੂਰਾ ਨਹੀਂ ਹੋਇਆ। ਸੋ ਹੁਣ ਨਵਾਂ ਸ਼ਗੂਫਾ ਜਿਹੜਾ ਰੋਜ਼ ਛੱਡ ਦਿੰਦੇ ਨੇ, ਕਦੇ ਜਿਹੜਾ ਵਾ ਉਹ ਬਿਜਲੀ ਦੇ ਉੱਤੇ ਕੋਈ ਗੱਲ ਕਰਦੇ ਨੇ, ਕਦੇ ਨਸ਼ਿਆਂ ਦੇ ਉੱਤੇ, ਕਦੇ ਨੌਕਰੀਆਂ ਦੀ ਗੱਲ ਕਰਦੇ ਨੇ, ਜਿਹੜੀ ਹਕੀਕਤ ਦੇ ਵਿੱਚ ਕਿਤੇ ਨਜ਼ਰ ਨਹੀਂ ਆਉਂਦੀ। ਇਹਨਾਂ ਨੇ ਤਾਂ ਸਿਰਫ ਵਿਰੋਧੀਆਂ ਨੂੰ ਉਹਨਾਂ ਦੇ ਪਰਚੇ ਦਰਜ ਕੀਤੇ ਨੇ, ਸਾਡੇ ਵਰਕਰਾਂ ਦੇ ਪਰਚੇ ਦਰਜ ਕੀਤੇ ਨੇ ਔਰ ਇਹਨਾਂ ਨੇ ਖਰੀਦੋ ਫਰੋਖਤ ਕੀਤੀ ਹੈ ਔਰ ਜਿਹੜੀ ਕਿ ਇਹ ਪੰਜਾਬ ਦੇ ਸਿਹਤ ਲਈ ਬਿਲਕੁਲ ਚੰਗੀ ਗੱਲ ਨਹੀਂ। ਇਸ ਕਰਕੇ ਅੱਜ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ। ਸਿਰਫ ਗੱਲਾਂ ਬਾਤਾਂ ਹੋ ਰਹੀਆਂ ਨੇ, ਸਿਰਫ ਦਾਅਵੇ ਕੀਤੇ ਜਾ ਰਹੇ ਨੇ, ਸਿਰਫ ਲੋਕਾਂ ਨੂੰ ਜਿਹੜਾ ਵਾ ਬੁੱਧੂ ਬਣਾਉਣ ਦੀ ਗੱਲ ਇਹ ਆਮ ਆਦਮੀ ਸਰਕਾਰ ਕਰ ਰਹੀ ਹੈ। ਹਾਲੇ ਤੱਕ ਪਿਛਲੇ 4 ਸਾਲਾਂ 'ਚ ਕਿਸੇ ਵੀ ਕਿਸਾਨ ਨੂੰ ਕੋਈ ਮੁਆਵਜ਼ਾ ਨਹੀਂ ਮਿਲਿਆ। ਆਉਣ ਵਾਲੇ ਸਮੇਂ 'ਚ ਕੋਈ ਮੁਆਵਜ਼ਾ ਜਿਹੜਾ ਉਹਦੀ ਸਾਨੂੰ ਆਸ ਨਹੀਂ ਹੈਗੀ। ਸਿਰਫ ਕੇਂਦਰ ਤੇ ਹਰ ਗੱਲ ਸਿੱਟ ਕੇ ਇਹ ਆਪਣਾ ਪੱਲਾ ਜਿਹੜਾ ਉਹ ਛੁਡਾ ਨਹੀਂ ਸਕਦੇ। ਸੋ ਇਹਨਾਂ ਨੂੰ ਕੋਈ ਨਾ ਕੋਈ ਗੱਲ ਹਕੀਕਤ 'ਚ ਬਦਲਣੀ ਪਏਗੀ, ਨਹੀਂ ਤਾਂ ਫਿਰ ਲੋਕਾਂ ਦਾ ਗੁੱਸਾ ਜਿਹੜਾ ਉਹ ਉਹਦਾ ਇਹ ਸਾਹਮਣਾ ਕਰਨ ਲਈ ਤਿਆਰ ਰਹਿਣ।
ਕੋਟਲੀ ਸਾਹਿਬ, ਇੱਕ ਨਾ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਜਿਹੜਾ ਅੱਜ ਪੰਜਾਬ ਦੀ ਜਨਤਾ ਹੈ, ਜਿਹੜੀ ਮਤਲਬ ਬੋਲ ਨਹੀਂ ਰਹੀ, ਬਹੁਤ ਸਿਆਣੇ ਤੇ ਸੂਝਵਾਨ ਲੋਕ ਨੇ, ਉਹ ਬੇਅੰਤ ਸਿੰਘ ਜੀ ਨੂੰ ਯਾਦ ਕਰ ਰਹੇ ਨੇ।
ਇਸ ਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜੇ ਆਉਣ ਵਾਲੇ ਪੰਜਾਬ ਦੀ ਅਗਲੀ ਸਰਕਾਰ ਦੇ ਮੁੱਖ ਮੰਤਰੀ ਹੋਣਗੇ, ਉਹ ਕੀ ਕੰਮ ਕਰਨਗੇ ਲਾਅ ਐਂਡ ਆਰਡਰ?
ਅੱਜ ਪੰਜਾਬ ਦੇ ਵਿੱਚ ਗੈਂਗਵਾਰ ਲੱਗੀ ਹੋਈ ਹੈ ਜੀ। ਗੈਂਗਸਟਰਾਂ ਦੀਆਂ ਸ਼ਰੇਆਮ ਇੰਟਰਵਿਊਜ਼ ਆ ਰਹੀਆਂ ਨੇ ਸਾਹਮਣੇ ਔਰ ਜੇਲ੍ਹਾਂ ਵਿੱਚੋਂ ਆ ਰਹੀਆਂ ਨੇ।
ਜੇਲ੍ਹਾਂ
ਔਰ ਅੱਜ ਕਿਸੇ ਨੂੰ ਸਰਕਾਰ ਦਾ ਕੋਈ ਡਰ ਨਹੀਂ। ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਹੈ, ਕੋਈ ਨਾ ਕੋਈ ਜਿਹੜਾ ਵਾ ਉਹ ਗੋਲੀ ਚੱਲਦੀ ਹੈ ਤੇ ਹਾਲਾਤ ਬਹੁਤ ਮਾੜੇ ਹੋਏ ਨੇ। ਆਮ ਲੋਕ ਜਿਹੜੇ ਨੇ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਨਹੀਂ ਕਰ ਰਹੇ ਔਰ ਲਾਅ ਐਂਡ ਆਰਡਰ ਇੰਨੀ ਢਿੱਲੀ ਹੈ, ਸਰਕਾਰ ਦੀ ਜਿਹੜੀ ਕਾਰਜਕਾਰੀ ਆ ਬਹੁਤ ਕਮਜ਼ੋਰ ਪੈ ਚੁੱਕੀ ਹੈ। ਸੋ ਜਦੋਂ ਵੀ ਕਾਂਗਰਸ ਦੀ ਸਰਕਾਰ ਹੁੰਦੀ ਹੈ ਇੱਥੇ ਪੰਜਾਬ ਦੇ ਵਿੱਚ, ਚਾਹੇ 1992 ਜਦੋਂ ਮਾੜੇ ਮਾੜੇ ਹਾਲਾਤ ਸੀਗੇ ਪੰਜਾਬ 'ਚ, ਉਦੋਂ ਵੀ ਇੱਕੋ ਹੀ ਸਾਡਾ ਨਾਅਰਾ ਸੀਗਾ ਕਿ ਅਸੀਂ ਸ਼ਾਂਤੀ ਲੈ ਕੇ ਆਵਾਂਗੇ ਔਰ ਸਾਲ ਡੇਢ ਸਾਲ ਦੇ ਵਿੱਚ ਪੰਜਾਬ ਜਿਹੜਾ ਅਮਨ ਸ਼ਾਂਤੀ ਵੱਲ ਪਰਤ ਆਇਆ, ਪੰਜਾਬ ਨੇ ਤਰੱਕੀ ਕਰਨੀ ਸ਼ੁਰੂ ਕੀਤੀ ਜੀ। ਔਰ ਫਿਰ ਜਦੋਂ ਸਾਡੀਆਂ ਉਸ ਤੋਂ ਬਾਅਦ ਵੀ ਸਰਕਾਰਾਂ ਰਹੀਆਂ ਤਾਂ ਬੜੀਆਂ ਮਜ਼ਬੂਤ ਔਰ ਬੜੇ ਦ੍ਰਿੜ ਇਰਾਦੇ ਵਾਲੀਆਂ ਔਰ ਜ਼ੀਰੋ ਟੋਲਰੈਂਸ ਜਿਹੜੀ ਆ ਉਹ ਇਹਨਾਂ ਚੀਜ਼ਾਂ ਤੇ ਲੈ ਕੇ ਅਸੀਂ ਚੱਲੇ ਔਰ ਜਿਹਦੇ 'ਚ ਅਸੀਂ ਕਾਮਯਾਬੀ ਵੀ ਹਾਸਲ ਕੀਤੀ। ਪਰ ਅੱਜ ਦੀ ਮੌਜੂਦਾ ਸਰਕਾਰ ਬਹੁਤ ਹੀ ਕਮਜ਼ੋਰ ਔਰ ਬੜੀ ਹੀ ਲਾਚਾਰ, ਨਾਕਾਮ ਜਿਹੜੀ ਆ ਉਹ ਆਪਣੇ ਆਪ ਨੂੰ ਮਹਿਸੂਸ ਕਰ ਰਹੀ ਹੈ। ਹੈਰਾਨ ਹੋਵੋਗੇ ਕਿ ਜੋ ਜੋ ਸਾਨੂੰ ਪ੍ਰੋਗਰਾਮ ਦਿੱਤਾ ਗਿਆ ਸੀਗਾ ਔਰ ਉਸ ਤੋਂ ਕਿਤੇ ਦੁੱਗਣਾ ਨਹੀਂ, ਤਿੱਗਣਾ, ਚੌਗਣਾ ਹੁੰਗਾਰਾ ਜਿਹੜਾ ਮਿਲ ਰਿਹਾ ਔਰ ਲੱਖਾਂ ਗਿਣਤੀ 'ਚ ਜਿਹੜੇ ਫਾਰਮ ਨੇ ਉਹ ਕਾਂਗਰਸ ਭਵਨ 'ਚ ਜਮ੍ਹਾਂ ਹੋ ਰਹੇ ਨੇ। ਲੋਕ ਆਪ ਮੁਹਾਰੇ ਇਹਨਾਂ ਨੂੰ ਸਾਈਨ ਕਰਕੇ, ਆਪ ਆਪਣੇ ਟੈਲੀਫੋਨ ਨੰਬਰ ਦੇ ਕੇ ਔਰ ਉਹਨਾਂ ਨੂੰ ਕਾਂਗਰਸ ਭਵਨ 'ਚ ਪਹੁੰਚਦਾ ਕਰ ਰਹੇ ਨੇ। ਸੋ ਬਹੁਤ ਜ਼ਿਆਦਾ ਵੱਡਾ ਹੁੰਗਾਰਾ ਇਹ ਜਿਹੜਾ ਵੋਟ ਚੋਰ ਤੇ ਗੱਦੀ ਛੋੜ ਵਾਲੇ ਨੂੰ ਮਿਲਿਆ। ਤੋਂ ਲੋਕਾਂ ਨੂੰ ਪਤਾ ਲੱਗ ਗਿਆ ਕਿ ਕਿਸ ਤਰ੍ਹਾਂ ਇਹ ਭਾਜਪਾ ਵਾਲਿਆਂ ਨੇ ਬੜੀ ਚਲਾਕੀ ਦੇ ਨਾਲ ਪਿਛਲੇ ਦਰਵਾਜ਼ੇ ਰਾਹੀਂ ਇਹਨਾਂ ਨੇ ਸੱਤਾ ਹਾਸਲ ਕੀਤੀ ਹੈ। ਪਰ ਹੁਣ ਇਹ ਗੱਲਾਂ ਜਿਹੜੀਆਂ ਨੇ ਉਹ ਪੁੱਗਣੀਆਂ ਨਹੀਂ, ਲੋਕ ਸੁਚੇਤ ਹੋ ਚੁੱਕੇ ਨੇ ਔਰ ਅਸੀਂ ਆਪਣਾ ਜਿਹੜਾ ਪ੍ਰੋਗਰਾਮ ਉਹ ਲੋਕਾਂ ਵਿੱਚ ਲੈ ਕੇ ਜਾ ਰਹੇ ਹਾਂ।